ਅੰਮ੍ਰਿਤਸਰ ਤੋਂ ਆਜਪਾਤ ਦੀ ਉਮੀਦਵਾਰ ਤਰਨਜੀਤ ਸਿੰਘ ਸੰਦੂ ਸਮੁੰਦਰੀ ਨੇ ਕਿਹਾ ਹੈ ਕਿ ਅੰਮ੍ਰਿਤਸਰ ਦੇ ਵਿਕਾਸ ਲਈ ਪ੍ਰਧਾਨ ਮੰਤਰੀ ਮੋਦੀ ਦੀਆਂ ਯੋਜਨਾਵਾਂ ਨੂੰ ਇੱਥੇ ਪੂਰੀ ਤਰ੍ਹਾਂ ਲਾਗੂ ਕੀਤਾ ਜਾਵੇਗਾ ਉਹਨਾਂ ਕਾਂਗਰਸੀ ਉਮੀਦਵਾਰ ਅਤੇ ਸੰਸਦ ਮੈਂਬਰ ਗੁਰਜੀਤ ਸਿੰਘ ਗੋਛਲਾ ਵੱਲੋਂ ਜਾਰੀ ਕੀਤੇ ਇਸ਼ਤਿਹਾਰ ਨੂੰ ਝੂਠ ਦਾ ਬੁਲੰਦਾ ਕਰਾਰ ਦਿੰਦਿਆਂ ਇਹਨਾਂ ਦਾ ਪਰਦਾਫਾਸ਼ ਕਰਦਿਆਂ ਜਵਾਬਦੇਹੀ ਉਤੇ ਸਵਾਲ ਖੜੇ ਕੀਤੇ ਨੇ ਉਹਨਾਂ ਕਿਹਾ ਕਿ ਸੰਸਦ ਉਛਲਾ ਦੇ ਦਾਅਵੇ ਅਨੁਸਾਰ ਹੁਣ ਤੱਕ ਅੰਮ੍ਰਿਤਸਰ ਦਾ ਪੂਰਾ ਵਿਕਾਸ ਹੋ ਜਾਣਾ ਚਾਹੀਦਾ ਸੀ ਸੰਦੂ ਸਮੁੰਦਰੀ ਨੇ ਆਪਣੇ ਲਹਿਜੇ ਦੇ ਵਿੱਚ ਕਿਹਾ ਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਉਸਲਲ ਸਾਹਿਬ ਨੇ 400 ਦੇ ਕਰੀਬ ਸਕੂਲ ਅਪਗ੍ਰੇਡ ਕਰਨ ਦਾ ਦਾਵਾ ਕੀਤਾ ਪਰ ਉਸਦੇ ਪਿੰਡ ਗੁੰਮਟਾਲੇ ਜਾ ਕੇ ਦੇਖੋ ਕਿ ਪਿੰਡ ਦਾ ਸਕੂਲ ਅਪਗ੍ਰੇਡ ਹੋ ਗਿਆ ਹੈ ਜਿਹੜਾ ਵਿਅਕਤੀ ਆਪਣੇ ਪਿੰਡ ਦਾ ਸਕੂਲ ਅਪਗ੍ਰੇਡ ਨਹੀਂ ਕਰ ਸਕਦਾ ਉਹ ਹੋਰ ਕੀ ਕਰੇਗਾ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਦੂ ਸਮੁੰਦਰੀ ਮੋਦੀ ਸਰਕਾਰ ਵੱਲੋਂ ਅੰਮ੍ਰਿਤਸਰ ਹਲਕੇ ਨੂੰ ਪਿਛਲੇ 10 ਸਾਲਾਂ ਦੌਰਾਨ ਦਿੱਤੇ ਫੰਡਾਂ ਦਾ ਵਿਰਵਾਹ ਦੇ ਲਈ ਸੱਦੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨ ਦੌਰਾਨ ਉਹਨਾਂ ਵੱਲੋਂ ਇਹ ਗੱਲਾਂ ਕੀਤੀਆਂ ਗਈਆਂ ਨੇ ਇਸ ਮੌਕੇ ਪਾਰਟੀ ਦੇ ਅੰਮ੍ਰਿਤਸਰ ਲੋਕ ਸਭਾ ਇੰਚਾਰਜ ਅਵਿਨਾਸ਼ ਰਾਏ ਖੰਨਾ ਅਤੇ ਹੋਰ ਸੰਬੰਧੀ ਆਗੂ ਇਸ ਸੰਮਾਨ ਦੇ ਵਿੱਚ ਉਹਨਾਂ ਵੱਲੋਂ ਇੱਕ ਬੁਕਲੇਟ ਵੀ ਜਾਰੀ ਕੀਤਾ ਗਿਆ ਹੈ 18170 ਕਿਸਾਨਾਂ ਨੂੰ 6000 ਰੁਪਏ ਦਾ ਜਿਹੜੀ ਪੈਨਸ਼ਨ ਹੈ ਉਹ ਸਕੀਮ ਦਿੱਤੀ ਹੈ ਔਰ ਉਹਦੇ ਨਾਲ ਸੋਇਲ ਕਾਰਡ ਦੀ ਸਕੀਮ ਵੀ ਦਿੱਤੀ ਹੈ ਕਿ ਜਿਹੜਾ ਸੋਇਲ ਕਾਰਡ ਹੈ ਕਿ ਤੁਸੀਂ ਮਿੱਟੀ ਜੋ ਟੈਸਟਿੰਗ ਕਰੋ ਔਰ ਟੈਸਟਿੰਗ ਕਰਨ ਤੋਂ ਬਾਅਦ ਸਿਰਫ ਉਹ ਖਾਦ ਪਾਓ ਜਿਹਦੀ ਲੋੜ ਹੈ ਨਾਈਟ੍ਰੋਜਨ ਦੀ ਲੋੜ ਹੈ ਫਾਸਫੋਰਸ ਦੀ ਲੋੜ ਹੈ ਜਿਸੇ ਦੀ ਲੋੜ ਹੈ ਉਹੀ ਦਾਤ ਬਾਓ ਜਿਆਦਾ ਪੈਸੇ ਖਰਚ ਦੀ ਲੋੜ ਨਹੀਂ ਕਿਉਂਕਿ ਇਹਦੇ ਨਾਲ ਪ੍ਰਦੂਸ਼ਣ ਔਰ ਕੈਂਸਰ ਵੀ ਫੈਲਦਾ ਹੈਗਾ ਉਸ ਤੋਂ ਬਾਅਦ 8609 ਸੋਹਲ ਕਾਰ ਜਿਹੜੇ ਨੇ ਉਹ ਦਿੱਤੇ ਨੇ ਜਿਹੜੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਔਰ 6000 ਰੁਪਏ ਸਾਰੇ ਕਿਸਾਨਾਂ ਨੂੰ 6000 ਰੁਪਏ ਸਾਲਾਨਾ ਜਿਹੜੀ ਸਮਾਨ ਤਿੱਗਦੀ ਦੇ ਰਹੇ ਨੇ ਉਹ ਕਿਸਾਨ ਸਮਾਨ ਨਦੀ ਜਿਹੜੀ ਹੈ ਉਹ ਮੋਦੀ ਜੀ ਦੀ ਸਰਕਾਰ ਨਿਰੰਤਰ ਦੇ ਰਹੀ ਹੈ ਜਿਹੜੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਸੀ ਦਿੱਤੀ ਉਸ ਤੋਂ ਬਾਅਦ 2020 ਤੋਂ 10 ਲੱਖ 47709 ਜਿਹੜਾ ਸਾਡੇ ਗਰੀਬ ਜਨਤਾ ਹੈ ਉਹਨਾਂ ਨੂੰ ਫ੍ਰੀ ਰਾਸ਼ਨ ਪੰਜਾਬ ਦੇ ਵਿੱਚ ਮਿਲ ਰਿਹਾ ਜਾਂ ਕੀ ਦੇਣਗੇ 80 ਕਰੋੜ ਲੋਕਾਂ ਨੂੰ ਜਿਹੜਾ ਹੈ ਉਫਰੀ ਰਾਸ਼ਨ ਮਿਲ ਰਿਹਾ ਹੈ ਤੇ ਮੋਦੀ ਜੀ ਨੇ ਇਹ ਵਾਦਾ ਕੀਤਾ ਹੈ ਕਿ ਆਉਣ ਵਾਲੇ 5 ਸਾਲ ਤੱਕ ਵੀ ਇਹ ਫ੍ਰੀ ਰਾਸ਼ਨ ਮਿਲਦਾ ਰਹੇਗਾ ਉਸ ਤੋਂ ਬਾਅਦ 488674 ਲੋਕਾਂ ਨੂੰ ਫ੍ਰੀ ਮੈਡੀਕਲ ਸਹੂਲਤ ਜਿਹਨੂੰ ਦੀ ਆਯੁਸ਼ਮਾਨ ਕਹਿੰਦੇ ਆ 5 ਲੱਖ ਤੱਕ ਇਲਾਜ ਫ੍ਰੀ ਦਵਾਈ ਫ੍ਰੀ ਟੈਸਟ ਫ੍ਰੀ ਹਸਪਤਾਲ ਫ੍ਰੀ ਇਹ ਕੀਮਤੀ ਚਾਹਨਾ ਜਿਹੜੀਆਂ ਵਿਪਕਸ਼ੀ ਸਰਕਾਰਾਂ ਇਹ ਚੱਲੇ ਜਾਂਦੀਆਂ ਨਹੀਂ ਉਹ ਜਨਨ ਸੁਰੱਖਿਤ ਕੀਤੀ ਹੈ ਮੋਦੀ ਜੀ ਨੇ ਕਿ 5 ਲੱਖ ਰੁਪਏ ਦਾ ਵੀ ਕਾਰਡ ਦਿਓ ਤੇ ਤੁਰੰਤ ਤੁਹਾਡਾ ਇਲਾਜ ਹੁੰਦਾ ਹੈ ਉਸ ਤੋਂ ਬਾਅਦ 22003 ਨੌਜਵਾਨਾਂ ਨੂੰ ਕੌਸ਼ਲ ਵਿਕਾਸ ਯੋਜਨਾ ਹੇਠ ਸਕਿੱਲ ਡਵੈਲਪਮੈਂਟ ਟ੍ਰੇਨਿੰਗ ਦਿੱਤੀ ਹੈ ਜਿਨ੍ਹਾਂ ਤੋਂ ਕਾਫੀ ਨੌਜਵਾਨ ਜਿਹੜੇ ਨੇ ਉਹ ਆਤਮ ਨਿਰਭਰ ਹੋ ਚੁੱਕੇ ਨੇ ਸੋ ਮੋਦੀ ਜੀ ਨੇ ਅੱਜ ਸਾਰੇ ਦੇਸ਼ ਦੇ ਨਾਲ ਪੰਜਾਬ ਵਿੱਚ ਜਿੱਥੇ ਕਿ ਹਰ ਇੱਕ ਨੂੰ ਮਕਾਨ ਦਿੱਤਾ ਹੈ ਛੱਦ ਦਿੱਤੀ ਹੈ ਉੱਥੇ ਹਰ ਇੱਕ ਨੂੰ ਸ਼ੌਚਾਲੇ ਵੀ ਦਿੱਤਾ ਹੈ ਉੱਥੇ ਹਰ ਘਰ ਵਿੱਚ ਮੁਫਤ ਬਿਜਲੀ ਵੀ ਦਿੱਤੀ ਹੈ ਉੱਥੇ ਉਹਨਾਂ ਨੇ ਹਰ ਘਰ ਲਈ ਘਾਰਿਕ ਪਾਣੀ ਦਾ ਕਨੈਕਸ਼ਨ ਵੀ ਦਿੱਤਾ ਹੈ ਸੋ ਉਸ لحاظ ਦੇ ਨਾਲ ਅੱਜ ਸਰਬਸੂਦਾ ਸੰਪਨ ਜੀਵਨ ਜਿਹੜਾ ਔਰ ਗੈਸ ਸਿਲੰਡਰ ਤੁਹਾਨੂੰ ਦੱਸਿਆ ਹੀ ਆ ਉਦੁੱਲਾ ਯੋਜਨਾ ਇੱਕ ਉਹ ਵੀ ਸਭ ਨੂੰ ਫ੍ਰੀ ਮਿਲਿਆ ਹੈ ਸੋ ਉਸ لحاظ ਦੇ ਨਾਲ ਅੱਜ ਜਿਹੜੇ ਗਰੀਬ ਇੱਥੀ ਸੀ ਜਿਨ੍ਹਾਂ ਨੂੰ ਇਹ ਮੁਸ਼ਕਲਾ ਆ ਰਹੀਆਂ ਸੀ ਉਹਨਾਂ ਨੂੰ ਹਰ ਸੂਦਆ ਜਿਹੜੀ ਹੈ ਉਹ ਮੋਦੀ ਜੀ ਨੇ ਅੱਜ ਪ੍ਰਦਾਨ ਕਰ ਦਿੱਤੀ ਹੈ ਔਰ ਅੱਜ ਦੇ ਦਿਨ ਤੁਸੀਂ ਮੋਦੀ ਜੀ ਦੀਆਂ ਉਪਲਬਧੀਆਂ ਦੇਖੋ ਕਿ ਜਿਹੜਾ ਰਾਮ ਮੰਦਰ ਹੈ 500 ਤੇ 500 ਸਾਲ ਤੋਂ ਰਾਮ ਜੀ ਝੋੜੀ ਜੀ ਬੈਠ ਕੇ ਪ੍ਰਤੀਕsha ਪ੍ਰਤੀਕsha ਕਰ ਰਹੇ ਸੀ ਕਿ ਉਹਨਾਂ ਨੂੰ ਮੰਦਰ ਇਸਥਾਨ ਮਿਲੇ ਮੋਦੀ ਜੀ ਨੇ ਪੈਰਲਾਈਜ਼ ਕਰਕੇ ਸੁਪਰੀਮ ਕੋਰਟ 'ਚ ਅੱਜ ਭਗਵਾਨ ਰਾਮ ਨੂੰ ਮੰਦਰ ਦੇ ਵਿੱਚ ਸਥਾਨ ਦਿੱਤਾ ਔਰ ਪ੍ਰਾਨ ਪ੍ਰਤਿਸ਼ਠਾ ਕਾਰਜਕ੍ਰਮ ਕਰਕੇ ਦੇਸ਼ ਦੇ ਨਾਗਰਿਕ ਦੁਨੀਆ ਦੇ ਸਾਰੇ ਰਾਮ ਭਗਤਾਂ ਨੂੰ ਇਹ ਮੌਕਾ ਦਿੱਤਾ ਹੈ ਕਿ ਉੱਥੇ ਦਰਸ਼ਨ ਕਰਨ ਅੱਜ 370 ਜਿਹੜੀ ਵੀ ਘਟਨ ਕਰੀ ਧਾਰਾ ਸੀ ਉਹ ਧਾਰਾ ਜਿੱਦੀ ਕਿ ਪੰਡਤ ਨਹਿਰੂ ਦੀ ਗਲਤੀ ਕਰਕੇ ਲੱਗੀ ਸੀ ਉਸ ਲਈ ਜਿਹਦੇ ਕਰਕੇ ਕਸ਼ਮੀਰ ਜਿਹੜਾ ਸਗਾ ਪੰਡਤ ਨਹਿਰੂ ਦੀ ਗਲਤੀ ਕਰਕੇ ਕੋਈ ਡਿਲੇ ਡਿਸੀਜਨ ਕੀਤਾ ਜਿਹੜੇ ਮਹਾਰਾਜਾ ਸੀਗੇ ਗੁਲਾਬ ਸਿੰਘ ਉਹ ਉਸ ਵੇਲੇ ਇਹ ਚਾਹਦੇ ਸੀਗੇ ਕਿ ਇਹ ਕਸ਼ਮੀਰ ਜਿਹੜਾ ਹੈਗਾ ਇਹ ਭਾਰਤ ਦਾ ਅਭਿਨ ਹਿੱਸਾ ਬਣੇ ਪਰ ਪੰਡਤ ਨਹਿਰੂ ਜੀ ਨੇ ਸੇਕ ਅਬਦੁੱਲਲੇ ਨੂੰ ਮੁਸ਼ਕਲਾਂ ਲਈ ਡਿਲੇ ਕਰ ਦਿੱਤੀ ਪਾਕਿਸਤਾਨ ਦੇ ਜਿਹੜੇ ਜਿਹਨੂੰ ਕਹਿ ਸਕਦੇ ਆਤੰਗਵਾਦੀ ਸੀ ਇਹੋਨਾਂ ਦੀ ਸੈਨਾ ਨੇ ਇੱਕ ਹਿੱਸਾ ਇਸ ਵੇਲੇ ਤੇ ਕਬਜ਼ਾ ਕਰ ਲਿਆ ਉਹਨੇ ਕਿਸੇ ਨੂੰ ਉਹ ਘਟਨਾ ਦੇ ਲਈ ਉੱਤਰਦਾਇਤ ਰਹਾ ਜਾ ਸਕਦਾ ਤੇ ਪੰਡਤਾਂ ਨੂੰ ਸੀ ਫਿਰ ਉਹਨਾਂ ਨੇ ਖੇਤਬੁੱਲੇ ਨੂੰ ਖੁਸ਼ ਕਰਨ ਲਈ 370 ਲਾਤੀ ਅੱਜ ਲੱਖਾਂ ਜਾਨਾਂ ਕਸ਼ਮੀਰੀਆਂ ਦੀਆਂ ਸੇਨਾ ਦੀਆਂ નિર્ਦੋਸ਼ ਲੋਕਾਂ ਦੀਆਂ ਉਹ ਗਲਤ ਨੀਤੀ ਕਰਕੇ ਚਲੀ ਗਈਆਂ ਸੀ ਜਿਹੜੇ ਕਸ਼ਮੀਰ ਨੂੰ ਆਜ਼ਾਦ ਕਿੰਨੇ ਕਰਾਇਆ ਉਹ ਆਜ਼ਾਦ ਦਰਵਾਇਆ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਸ਼ਮੀਰ ਦਾ ਭਾਰੰਦਾ ਵੀ ਨਾਂਗ ਹੈ ਔਰ ਉੱਥੇ ਹਰ ਸੂਬਾ ਜੋ ਦੇਸ਼ ਵਾਸੀਆਂ ਨੂੰ ਮਿਲ ਰਹੀ ਹੈ ਉਹ ਕਸ਼ਮੀਰ ਵਾਸੀਆਂ ਨੂੰ ਮਿਲ ਰਹੀ ਹੈ ਜਿਸ ਕਸ਼ਮੀਰੀ ਤਿਰੰਗਾ ਨਹੀਂ ਦਿਲਾਣ ਦੇ ਉਹਨਾਂ ਤਿਰੰਗਾ ਯਾਤਰਾਵਾਂ ਨਿਕਲ ਰਹੀਆਂ ਨੇ ਉੱਥੇ ਭਗਵਾਨ ਰਾਮ ਦੀ ਜੈਲੇਕਾਰ ਹੋਈ ਉੱਥੇ ਹਰ ਨਾਗਰਿਕ ਨੂੰ ਆਪਣਾ ਧਰਮ ਮੰਨਣ ਦੀ ਸੁਤੰਤਰਤਾ ਮਿਲੀ ਔਰ ਜਿੰਨੇ ਵੱਖਵਾਦੀ ਸੀ ਭਾਵੇਂ ਗਿਲਾਨੀ ਹੋਏ ਭਾਵੇਂ ਯਸੀਨ ਵਲੀ ਹੋਏ ਭਾਵੇਂ ਉਮਰ ਫਾਰੂਕ ਹੋਏ ਔਰ ਮੈਂ ਉਹਨਾਂ ਨੂੰ ਇਹ ਹੀ ਸਮਝਣਾ ਸ਼ੇਖ ਅਬਦੁੱਲਾਹ ਜਿਹੜੇ ਕਿ ਹਮੇਸ਼ਾ ਵੀ ਗੱਟਨ ਗਾੜੀ ਰਹੇ ਆਤਕਵਾਦੀਆਂ ਨੂੰ ਸਵਾਰਤਕ ਰਹੇ ਮਹਿਬੂਬਾ ਮੁਫਤੀ ਜਿਹੜੀ ਆਤਕਵਾਦੀਆਂ ਦੀ ਸਮਰਥਕ ਰਹੀ ਐਸੇ ਤਰ੍ਹਾਂ ਕਾਂਗਰਸ ਦੇ ਲੋਕ ਜਿਹੜੇ ਆਤਕਵਾਦੀਆਂ ਦੇ ਸਬਰਤਕ ਰਹੇ ਉਹਨਾਂ ਨੂੰ ਅੱਜ ਹਾਸ਼ੀਏ ਦੇ ਲਾ ਕੇ ਅੱਜ ਕਸ਼ਮੀਰੀ ਜਿਹੜਾ ਹੈ ਉਹ ਭਾਰਤ ਤੋਂ ਦੇ ਵਿੱਚ ਜੋ ਸੁਧਾਵਾ ਨੇ ਉਹਨਾਂ ਦਾ ਆਨੰਦ ਮਾਣ ਰਿਹਾ ਐ ਐਸੇ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਆਤਕਵਾਦ ਦਾ ਉੱਤਰ ਪ੍ਰਦੇਸ਼ੀ ਜੀ ਜਿਵੇਂ ਜਿਸ ਤਰ੍ਹਾਂ ਸਫਾਇਆ ਕੀਤਾ ਉਹ ਅੰਤਰਗਵਾਦ ਦਾ ਉਸ ਜਿਹੜਾ ਉੱਥੇ ਬਦਮਾਸ਼ਾ ਦਾ ਔਰ ਜਿਹੜਾ ਉੱਥੇ ਜੰਗਲ ਰਾਜ ਸੀ ਸੋ ਉਹ ਅੱਜ ਪੰਜਾਬ ਵਿੱਚ ਨਜ਼ਰ ਨਹੀਂ ਆ ਰਿਹਾ ਤੁਸੀਂ ਦੇਖਿਆ ਆਮ ਆਦਮੀ ਪਟਾਪਾਰਟੀ ਦੀ ਸਰਕਾਰ ਦੇ ਵਿੱਚ ਜਿੱਥੇ ਅੱਜ ਗੁੰਡਾ ਰਾਜ ਹੈ ਜਿੱਥੇ ਅੱਜ ਅੰਤਰਗਵਾਦੀਆਂ ਦਾ ਦਬਾਅ ਹੈ ਜਿੱਥੇ ਅੱਜ ਭੂਮੀ ਮਾਫੀਆ ਦਾ ਦਬਾਅ ਹੈ ਜਿੱਥੇ ਅਗਰੇਤ ਮਾਫੀਆ ਦਾ ਦਬਾਅ ਹੈ ਆਮ ਆਦਮੀ ਪਾਰਟੀ ਦੀ ਮੰਗ ਸਰਕਾਰ ਦੇ ਜਿੱਥੇ ਅੱਜ ਸ਼ਰਾਬ ਮਾਫੀਆ ਦਾ ਦਬਾਅ ਹੈ ਜਿੱਥੇ ਅੱਜ ਡਰੱਗ ਮਾਫੀਆ ਦਾ ਦਬਾਅ ਹੈ ਫਰੋਫੀਆਂ ਮੰਗੀਆਂ ਜਾ ਰਹੀਆਂ ਲੋਕਾਂ ਤਨ ਕਿਤਨੇ ਚੋਰੀਆਂ ਹੋ ਰਹੀਆਂ ਟਾਕੇ ਵੱਜ ਰਹੇ ਨੇ ਔਰ 1000 ਰੁਪਏ ਦੀ ਜਿਹੜੀ ਯੋਜਨਾ ਕਹੀ ਸੀ ਅੱਜ ਉਹ ਆਮ ਆਦਮੀ ਪਾਰਟੀ ਦੀ ਯੋਜਨਾ ਕਿਤੇ ਨਜ਼ਰ ਨਹੀਂ ਆ ਰਹੀ ਸੋ ਇਹ ਤੁਹਾਨੂੰ ਆਮ ਆਦਮੀ ਪਾਰਟੀ ਦਾ ਰਿਪੋਰਟ ਕਾਰਡ ਹੈ ਕਿ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਕਾਰਪੋਰੇਸ਼ਨ ਦੇ ਇਲੈਕਸ਼ਨ 23 ਜਨਵਰੀ ਤੋਂ ਪਹਿਲੀ ਵਾਲੀ ਹੋਇਆ 23 ਜਨਵਰੀ ਪਿਛਲੇ ਸਾਲ ਤੋ ਬਿਊ ਨੇ ਹਿੰਮਤ ਨਹੀਂ ਭਈ ਲੋਕਾਂ ਤੋਂ ਡਰਦੇ ਕਿ ਉਹ ਇਲੈਕਸ਼ਨ ਆਮ ਆਦਮੀ ਪਾਰਟੀ ਕਰਵਾ ਸਕੇ ਇਸੇ ਤਰ੍ਹਾਂ ਸ਼ਰਮਣੀ ਅਕਾਲੀ ਦਲ ਹੈ ਸ਼ਰਮਣੀ ਅਕਾਲੀ ਨੂੰ ਬੁੱਕਲੇਟ ਦੀ ਸਾਰੀ ਡਿਟੇਲ ਦਿੱਤੀ ਹੈ ਮੈਂ ਪੜ੍ਹ ਦਿੱਤੇ ਜਿਹੜੇ ਫੈਕਟਰ ਬਾਕੀ ਤੁਸੀਂ ਬੁੱਕਲੇਟ ਤੋਂ ਪੜ੍ਹ ਕੇ ਲਿਖਦੇ ਨਾ ਜਿਹੜੀ ਅਕਾਲੀ ਦਲ ਦਾ ਕੈਂਡੀਡੇਟ ਆ ਨਹੀਂ ਜੋ ਸੀ ਪਹਿਲੇ ਤੇ ਮੈਂ ਅਨਿਲ ਗੋਸ਼ੀ ਜੀ ਤੋਂ ਇਹ ਜਵਾਬ ਮੰਗਣਾ ਕਿ ਸਾਰੇ ਅਸੀਂ ਪੜਾਤੀ ਜਨਤਾ ਪਾਰਟੀ ਦੇ ਹੈ 19 ਹੈ ਅੱਜ ਸਾਡੇ ਸੀਨੀਅਰ ਨੇ சுரேਸ਼ ਚੰਦੇਲ ਜੀ ਸਾਰੇ ਹੈ ਗਏ ਜੋ ਉਸ ਲੈਵਲ ਤੇ ਤੁਸੀਂ ਅੱਜ ਜੋ ਬਾਹਰ ਧਕੇ ਲੈ ਗਏ ਤੁਹਾਡੇ ਵਿਵਹਾਰ ਤੁਹਾਡੇ ਆਚਰਣ ਕਰਕੇ ਤੁਸੀਂ ਬਾਹਰ ਧਕੇ ਲੈ ਗਏ ਔਰ ਅੱਜ ਮੈਂ ਤੁਹਾਰ ਤੋਂ ਇਹ ਜਵਾਬ ਮੰਗਣਾ ਕਿ ਜਿਹੜਾ ਸੁਖਬੀਰ ਬਾਦਲ ਜੀ ਤੁਸੀਂ ਇਹ ਧਿਆਨ ਦਿੱਤਾ ਹੁਕਮਨਾਮਾ ਜਾਰੀ ਕਰਤਾ ਕਿ ਸਿੱਖ ਬੰਦੂ ਭਾਜਪਾ ਨੂੰ ਵੋਟ ਨਾ ਦੇਣ ਤੇ ਇਹ ਹੁਕਮਨਾਮਾ ਜਾਰੀ ਕਰਦਾ ਤਾਂ ਉਹਨੂੰ ਅਧਿਕਾਰ ਕਿਨੇ ਦਿੱਤਾ ਹੁਕਮਨਾਮਾ ਜਾਰੀ ਕਰਦੇ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੇ ਕੀ ਤੁਸੀਂ ਅੱਜ ਉਹਨਾਂ ਦੀ ਤਾਕਤ ਵਰਤਣੀ ਸ਼ੁਰੂ ਕਰ ਦਿੱਤੀ ਹੈ ਅੱਜ ਪ੍ਰਧਾਨ ਮੰਤਰੀ ਜੀ ਹਿੰਦੂਆਂ ਦੇ ਪ੍ਰਧਾਨ ਮੰਤਰੀ ਨੇ ਸਿੱਖ ਬੰਦੂਆਂ ਦੇ ਪ੍ਰਧਾਨ ਮੰਤਰੀ ਨੇ ਮੁ슬ਮਾਨਾਂ ਦੇ ਪ੍ਰਧਾਨ ਮੰਤਰੀ ਨੇ ਕਸ਼ਚੰਦ ਦੇ ਪ੍ਰਧਾਨ ਮੰਤਰੀ ਨੇ ਜੈਨ ਦੇ ਵੀ ਪ੍ਰਧਾਨ ਮੰਤਰੀ ਨੇ ਬੋਧ ਦੇ ਵੀ ਪ੍ਰਧਾਨ ਮੰਤਰੀ ਨੇ ਉਹਦੇ ਕਰਕੇ ਸੀਏ ਉਹਨਾਂ ਨੇ ਲਾਗੂ ਕੀਤਾ ਹੈ ਕਿ ਸੀਏ ਲਾਗੂ ਕਰਕੇ ਅਜ ਜਿੰਨੀਆਂ ਮੈਂ ਕੈਟਾਗਰੀਜ਼ ਦਸੀਆਂ ਨੇ ਮੁ슬ਮਾਨ ਦੇ ਸ਼ਾਦੇ ਵਿੱਚ ਜਿਹੜਾ ਕਿ ਪਾਕਿਸਤਾਨ ਹੈ ਬੰਗਲਾਦੇਸ਼ ਹੈ afghanistan ਦਿੱਤੇਗੇ ਇਹ ਬੰਦੂ ਸਾਡੇ ਹਿੰਦੂ ਸਿੰਘ ਬੰਦੂ ਬਹੁਤ ਬਾंती ਜੈਨ ਜਿਹੜੇ ਅਤੰਕਿਤ ਸੀ ਜਿਨ੍ਹਾਂ ਦਾ ਖੋਜਣ ਹੋ ਰਹੀਆਂ ਸੀ ਜਿਨ੍ਹਾਂ ਦੀ ਹਟੀਆਂ ਹੋ ਰਹੀਆਂ ਸੀ ਜਿਨ੍ਹਾਂ ਦਾ ਤਰੰਬਰ ਵਰਤਨ ਹੋ ਰਹੀਆਂ ਸੀ ਉਹਨਾਂ ਨੂੰ ਵਾਪਸ ਲੈ ਕੇ ਆਏ ਤੇ ਮੋਦੀ ਜੀ ਨੇ ਉਹਨਾਂ ਨੂੰ ਨਾਗਰਿਕਤਾ ਦੇਣ ਦਾ ਕਾਨੂੰਨ ਬਣਾਇਆ ਔਰ ਕਿਸੇ ਦੀ ਨਾਗਰਿਕਤਾ ਖੋਈ ਨਹੀਂ ਹੈ ਸੋ ਉਸੇ ਤਰ੍ਹਾਂ ਹੀ ਮੋਦੀ ਜੀ ਨੇ ਜਿਹੜਾ ਐਨ ਆਰ ਸੀ ਕਾਨੂੰਨ ਬਣਾਇਆ ਕਿ ਜਿਹੜੇ ਕਾਂਗਰਸ ਨੇ ਔਰ ਆਪਣੀ ਕੱਟੜ ਦੀ ਜੰਗ ਵਿੱਚ ਲੱਖਾਂ ਕਰੋੜਾਂ ਜਿਹੜੇ ਬੰਗਲਾਦੇਸ਼ੀ ਸੀਗੇ ਉਹਨਾਂ ਨੂੰ ਗੁੱਸੇ ਬੈਠ کرا ਦਿੱਤੀ ਔਰ ਬੰਗਲਾਦੇਸ਼ੀ ਆਤੰਕਵਾਦੀ ਬਣ ਗਏ ਔਰ ਵੋਟ ਮੈਨਜੀ ਰਾਏਤੀ ਕੀਤੀ ਭਾਵੇਂ ਉਹ ਮੌਂਤਾਬਨਜੀ ਬੈਲੰਗੀ ਹੋਏ ਭਾਵੇਂ ਉਹ ਕਾਂਗਰਸ ਹੋਏ ਅੱਜ ਉਹਨਾਂ ਨੂੰ ਬਾਹਰ ਖੜੇੜਨ ਦਾ ਜਿਹੜਾ ਹੈ ਉਹ ਉਪਰਾਲਾ ਕਿੰਨੇ ਕੀਤਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਕੈਂਪੇਨ ਚ ਕਈ ਇਵੈਂਟਸ ਆ ਗਏ ਨੇ ਤੇ ਥੋੜਾ ਬਹੁਤਾ ਵਿੱਚੋਂ ਲੇਟ ਹੋਣਾ ਹੀ ਪੈਂਦਾ ਆ ਤੇ ਇਸ ਤੋਂ ਬਾਅਦ ਵੀ ਮੈਂ ਅੱਗੇ ਜਾਣਾ ਇਸ ਕਰਕੇ ਮੈਂ ਪਹਿਲਾਂ ਹੀ ਕਮੈਂਟਸ ਆਪਣੇ ਦੇ ਦੇ ਦਾ ਆ ਦੇਖੋ ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਨੇ ਜਿਹੜੀਆਂ ਸਾਡੇ ਅੰਮ੍ਰਿਤਸਰ ਚ ਪੰਜਾਬ ਲੈਵਲ ਤੇ ਤੁਹਾਨੂੰ ਹੁਣੇ ਮਲਕ ਸਾਹਿਬ ਨੇ ਦੱਸਿਆ ਨੇ ਮੇਰੇ ਬਾਅਦ ਅਗਨਾਥ ਜੀ ਵੀ ਇਹਦੇ ਤੇ ਬੋਲਣਗੇ ਤੇ ਅਸੀਂ ਤੁਹਾਡੇ ਤੇ ਮਟੀਰੀਅਲ ਵੀ ਡਿਸਟ੍ਰੀਬਿਊਟ ਕਰਾਂਗੇ ਮੈਂ ਖਰਬ ਦੋ ਟੈਂ ਚੀਨਾ ਕਹਿਣਾ ਚਾਹੁੰਦਾ ਸੀ ਕਿਉਂਕਿ ਕੁਝ ਦਿਨ ਪਹਿਲਾਂ ਆਪਣੇ ਥੋਦੇ ਦੋ ਟਰਮਾਂ ਦੇ ਸਾਡੇ ਐਮਪੀ ਸਾਹਿਬ ਆਨਲਾਈਨ ਨੇ ਇੱਕ ਇਸ਼ਤਿਹਾਰ ਕੱਢਿਆ ਉਹਦੇ ਵਿੱਚ ਸਭ ਕੁਝ ਉਹਨਾਂ ਨੇ ਕਲੇਮ ਕੀਤਾ ਆ ਤੇ ਅਗਰ ਅਸੀਂ ਉਸ ਇਸ਼ਤਿਹਾਰ ਨਾਲ ਜਾਈਏ ਤੇ ਅੰਮਰ ਸਾਹਿਬ ਦਾ ਪੂਰਾ ਡਿਵੈਲਪ ਹੋਣਾ ਚਾਹੀਦਾ ਇੱਥੇ ਤਾਂ ਕੋਈ ਮੁਸ਼ਕਿਲਾਂ ਤੇ ਨਹੀਂ ਹੋਣੀ ਚਾਹੀਦੀ ਇੱਥੇ ਇੰਡਸਟਰੀ ਲੈ ਲਿਏ ਐਗਰੀਕਲਚਰ ਲੈ ਲਿਏ ਕਾਮਰਸ ਲੈ ਲਿਏ ਪ੍ਰੋਡਕਟਿਵਿਟੀ ਦੇਖ ਲਓ ਇਨਕਮਾ ਦੇਖ ਲਓ এমਪਲॉयਮੈਂਟ ਦੇਖ ਲਓ ਲੋਕੀ ਪਰੇਸ਼ਾਨ ਨੇ ਲਾਅਨ ਆਰਡਰ ਦਾ ਤੁਹਾਨੂੰ ਪਤਾ ਹੈ ਇਤੋਂ ਜ਼ਿਆਦਾ ਕੀ ਕਹਿਣਾ ਹੈ ਤੇ ਨਸ਼ਿਆਂ ਦੀ ਪ੍ਰੋਬਲਮ ਹੁਣ ਇਹ ਜਿਹੜੀਆਂ ਦੋ ਟਾਂਸ ਰਹੇ ਨੇ ਇਹ ਬਰਿਆਨੇ ਕੇ ਘਟੀਆਂ ਨੇ ਲੋਕਾਂ ਨੂੰ ਜਾ ਕੇ ਪੁੱਛ ਲੋ ਜੋ ਸਾਹਮਣੇ ਨਿਰਦਾ ਆ ਉਹਦੇ ਬਾਰੇ ਕਾਲੀਆਂ ਅੱਖਾਂ ਲਾ ਕੇ ਤੇ ਗੱਲਾਂ ਕਰੋ ਪੋਸਟਰ ਲਾ ਕੇ ਜਾਂ ਐਡ ਦੇ ਕੇ ਥੋੜਾ ਗੱਲ ਬਣ ਜਾਂਦੀ ਹੈ ਦੇਖੋ ਅੰਬਰਸਦੀ ਡਵੈਲਪਮੈਂਟ ਅੰਬਰਸਦੀ ਪ੍ਰਗਤੀ ਇਹ ਉਦੋਂ ਹੀ ਹੋ ਸਕਿਆ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਇੱਥੇ ਪੂਰੀ ਤਰ੍ਹਾਂ ਇੰਪਲੀਮੈਂਟ ਹੋਣਗੀਆਂ ਤੁਹਾਨੂੰ ਐਗਜ਼ਾਮਪਲ ਦਿੱਤੇ ਆ ਕਿੰਨਾ ਪੈਸਾ ਆਇਆ ਕਿੰਨੀ ਇਨਵੈਸਟਮੈਂਟ ਆਲਰੇਡੀ ਆਈ ਆ ਅੱਗੇ ਕਿੱਥੇ ਤੱਕ ਪਹੁੰਚੀ ਆ ਇਹ ਤੁਸੀਂ ਆਪ ਦੇਖੋ ਦੇਖੋ ਅਸੀਂ ਹੋਰ ਵੀ ਕੰਕਰੀਟਲੀ ਦੋਕ ਦਿਨਾਂ ਚ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ ਜੀ ਰਚ ਕੰਕਰੀਟ ਕਿਹੜੀਆਂ ਜੀਹਾਂ ਮੈਂ ਕੋਈ ਵਾਰੀ ਤੁਹਾਡੇ ਨਾਲ ਗੱਲ ਵੀ ਕੀਤੀ ਆ ਅੰਮ੍ਰਿਤਸਰ ਦੀ ਪ੍ਰਗਤੀ ਦੀ ਕਿਹੜੀਆਂ-ਕਿਹੜੀਆਂ ਡਿਫਰੈਂਟ ਏਰੀਆਜ਼ ਕੀ-ਕੀ ਅਸੀਂ ਕਰਾਂਗੇ ਬਟ ਐਸ ਵੇਲੇ ਤੇ ਮੋਦੀ ਸਾਹਿਬ ਨੇ ਕਿੰਨੇ ਪੈਸੇ ਦਿੱਤੇ ਨੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ ਇਹਦੇ ਬਾਹਰ ਜਾ ਕੇ ਦੇਖੋ ਆਪਣੀ ਵੋਲ ਸਿਟੀ ਦੇਖੋ ਸਮਾਰਟ ਸਿਟੀ ਸਾਡੀ ਕਿਉਂ ਨਹੀਂ ਬਣੀ ਉਹ ਪੈਸਾ ਕਿੱਥੇ ਲੱਗਾ ਕਿੱਥੇ ਯੂਜ਼ ਹੋਇਆ ਮੈਂ ਕੁਝ ਚੀਜ਼ਾਂ ਥੋੜਾ ਮੈਂਸ਼ਨ ਕਰਨਾ ਚਾਹੁੰਦਾ ਸੀ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਲੇਕਿਨ ਪਤਾ ਜ਼ਰੂਰ ਹੋਏਗਾ ਸਾਡੇ ਜਰਨਲਿਸਟ ਸਾਹਿਬ ਜਾਣਦੇ ਨੇ ਆਲਲਾ ਸਾਹਿਬ ਕੰਸਲਟੇਟਿਵ ਕਮੇਟੀ ਪਾਰਲੀਮੈਂਟਰੀ ਐਗਰੀਕਲਚਰ ਦੇ ਮੈਂਬਰ ਨੇ ਕਦੀ ਇਹਨਾਂ ਨੇ ਕੋਈ ਰეკਮੈਂਡੇਸ਼ਨ ਭੇਜੀ ਜਰਾ ਚੈੱਕ ਕਰੋ ਫਾਰਮ ਲਾ ਉਸ ਤੇ ਕੀ ਇਹਨਾਂ ਦੀ ਕੋਈ ਰეკਮੈਂਡੇਸ਼ਨ ਸੀਗੀ ਇਹ ਮਾਰਚ ਤੱਕ ਕਮੇਟੀ ਦੀਆਂ ਸਾਰੀਆਂ ਪ੍ਰੋਵੀਲੇਜਸ ਇਹਨਾਂ ਨੇ ਯੂਜ਼ ਕੀਤੀਆਂ ਕੋਈ ਡਿਜ਼ਾਈਨ ਨਹੀਂ ਕੀਤਾ ਤੇ ਫਿਰ ਲੋਕੀ ਕਹਿੰਦੇ ਵਿਰੋਧ ਸਿਰਫ ਬੀਜੇਪੀ ਦਾ ਹੁੰਦਾ ਹੈ ਇਹ ਕੀ ਪੋਲਿਟਿਕਸ ਕੀਤੀ ਜਾ ਰਹੀ ਹੈ ਜਿਹੜੀਆਂ ਸੜਕਾਂ ਨੇ ਆਪਣੇ ਜਿੰਨੀਆਂ ਵੀ ਵੱਡੀਆਂ ਸੜਕਾਂ ਬਣੀਆਂ ਇਹ ਪ੍ਰਧਾਨ ਮੰਤਰੀ ਮੋਦੀ ਜੀ ਤੇ ਗੜਕਾਰੀ ਜੀ ਨੇ ਬਣਾਈਆਂ ਸਭ ਨੂੰ ਪਤਾ ਹੈ ਦੇ ਉਹ ਆਪਣਿਆਂ ਕਲੇਮ ਕਰ ਲੋ ਤੇ ਫੇਰ ਉਹ ਤਾਂ ਗੱਲ ਨਹੀਂ ਨਾ ਬਣਦੀ ਤੇ ਜਿਹੜੀ ਐਲੀਵੇਟਡ ਰੋਡ ਜੀ ਗੁੰਟਾਲੇ ਚੌਂਕ ਨੂੰ 에ਰਪੋਰਟ ਨੂੰ ਉਹਦਾ ਦੱਸੋ ਜਰਾ ਉਹ ਕਿਉਂ ਨਹੀਂ ਅੱਗੇ ਚੱਲ ਰਹੀ ਤੁਸੀਂ ਤੇ ਜ਼ਿਆਦਾ ਜਾਣਦੇ ਹੋ ਆਪਾਂ ਲੋਹਾਰ ਕਾ ਰੋਡ ਬ੍ਰਿਜ ਹਾਂਜੀ ਉਹ ਹਾਲੇ ਤੱਕ ਨਹੀਂ ਕੰਸਟਰਕਟ ਹੋਇਆ ਉਹਦਾ ਕੀ ਰੀਜ਼ਨ ਹੈ ਇਹ ਪਲਾਟਾਂ ਦਾ ਤਾਂ ਨਹੀਂ ਕੋਈ ਚੱਕਰ ਦੇਖੋ ਨਾ ਇਹ ਡਵੈਲਪਮੈਂਟ ਅੰਬਰサー ਵੀ ਹੋ ਰਹੀ ਆ ਆਰਪੋਰਟ ਕਨੈਕਟੀਵਿਟੀ ਦੀ ਗੱਲ ਕਰਦੇ ਆ ਇਹ ਕਾਰਗੋ ਫਲਾਈਟ ਇੱਕ ਵੀ ਨਹੀਂ ਚੱਲਦੀ 20% ਕਾਰਗੋ ਯੂਟਿਲਾਈਜੇਸ਼ਨ ਹੈ ਟੈਸਟ 에어ਪੋਰਟ ਰੈਗੂਲੇਟਰੀ ਕਮੇਟੀ ਦੇ ਮੈਂਬਰ ਸੀ ਉਹਦਾ ਵੀ ਕਦੀ ਕਾਉਂਟੇਬਿਲਟੀ ਦੇ ਲਿਆ ਕਰੋ ਹੋਰ ਆਪਣੀ એનર્ਜੀ ਦੇ ਸਟੈਂਡਿੰਗ ਕਮੇਟੀ ਦੇ ਮੈਂਬਰ ਨੇ ਤੇ ਦੱਸੋ ਕਿੰਨਾ ਕਥੇ એનર્ਜੀ ਦਾ ਕੰਮ ਹੋਇਆ ਕੋਈ ਸੋਲਰ ਕਿੰਨੀ ਜਿ ਲੱਗੀ ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ ਦੋ ਟਰਮਾ ਹੋਈਆਂ ਦੋ ਟਰਮਾ ਕੋਈ ਠੀਕ ਕਰ ਸਕੇ ਤੇ ਬਾਕੀ ਇਹਨਾਂ ਨੇ ਕੀ ਕਰਨਾ ਹੈ ਇਹ ਸਾਹਮਣੇ ਪ੍ਰੈਕਟੀਕਲ ਇਸ਼ੂਸ ਨੇ ਨਕੋ ਮਾਝਰੂ ਤੋਂ ਹੀ ਕੀ ਆਇਆ ਇਹ ਅਸੀਂ ਮੇਰੀ ਮਿੱਟੀ ਘਟਾ ਸੁਟਣ ਦੀ ਰਾਜਨੀਤੀ ਨਹੀਂ ਆ ਲੇਕਿਨ ਜਿਹੜੇ ਫੈਕਟਸ ਨੇ ਉਹਦੇ ਦੇਖਣੇ ਨਾ ਹੁਣੇ ਦੱਸੋ ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ ਇਹ ਤਾਂ ਹਕੀਕਤ ਹੈ ਚੰਡੀਗੜ੍ਹ ਗੋਲਫ ਕਲੱਬ ਇਹ ਅੰਬਰਸਾਰੀ ਡਵੈਲਪਮੈਂਟ ਇਸ਼ੂਸ ਨਹੀਂ ਹੈਗੇ ਤੁਸੀਂ ਜੇ ਨਾਲ ਜਾ ਕੇ ਦੇਖੋ ਆ ਡੰਪ ਚ ਜਾ ਕੇ ਦੇਖੋ ਤੇ ਤੁਸੀਂ ਦੇਖ ਲਓਗੇ ਅਗਲੇ 2-3 ਦਿਨਾਂ ਚ ਕੀ ਉਥੇ ਇਨੀਸ਼ੀਏਟਿਵ ਲਏ ਜਾ ਰਹੇ ਨੇ 2 ਸਾਲ ਦੋ ਟਰਮਾਂ ਹੋਈਆਂ ਤੇ ਦੋ ਕਰਨਾ ਆ ਸਾਹਮਣੇ ਜਿਹੜਾ ਡਰੇਨ ਉਹਨੂੰ ਦੇਖੋ ਕਿਸੇ ਵੀ ਕਿਸੇ ਵੀ ਕਲੋਨੀ ਜਾਓ ਇਸੇ ਵੀ ਕਲੋਨੀ ਚ ਦੇਹਾਜ ਅਰਬਨ ਏਰੀਆਸ ਆਪਣੀਆਂ ਸਾਡੀਆਂ ਮਾਵਾਂ ਦੇ ਪੈਣਾ ਨਸ਼ੇ ਦੇ ਨਸ਼ੇ ਤੋਂ ਤੰਗ ਨਹੀਂ ਤੇ ਉਹਦੀ ਕੋਈ ਗੱਲ ਹੀ ਨਹੀਂ